Ludhiana ਦੇ ਜੋਧਾਂ ਵਿਖੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਹੇਠ ਵੱਡਾ ਇਕੱਠ ਕਿਸਾਨਾਂ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਹਰਿਆਣਾ ਅਤੇ ਹੋਰ ਪੰਜਾਬ ਦੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਹਿੱਸਾ ਲਿਆ। ਇਸ ਦੌਰਾਨ ਲੈਂਡ ਪੂਲਿੰਗ ਦੇ ਨਾਲ ਐਮਐਸਪੀ ਦੀ ਮੰਗ ਅਤੇ ਪੱਕੇ ਮੋਰਚੇ ਦੌਰਾਨ ਜੋ ਵਾਅਦੇ ਸਰਕਾਰ ਵੱਲੋਂ ਕੀਤੇ ਗਏ ਸਨ, ਉਸ ਸੰਬੰਧੀ ਵੀ ਵਿਚਾਰ ਚਰਚਾ ਕੀਤੀ ਗਈ ਹੈ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ, 25 ਅਗਸਤ ਨੂੰ ਅਸੀਂ ਦਿੱਲੀ ਦੇ ਵਿੱਚ ਇੱਕ ਦਿਨ ਦਾ ਵੱਡਾ ਐਕਸ਼ਨ ਕਰਨ ਜਾ ਰਹੇ ਹਾਂ, ਜਿਸ ਤਹਿਤ ਭਾਵੇਂ ਕੇਂਦਰ ਦੀ ਸਰਕਾਰ ਹੋਵੇ, ਭਾਵੇਂ ਪੰਜਾਬ ਦੀ ਸਰਕਾਰ ਹੋਵੇ, ਉਹਨਾਂ ਨੂੰ ਸਖਤ ਸੁਨੇਹਾ ਦਿੱਤਾ ਜਾਵੇਗਾ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ ਹੈ, ਕੀ ਕਹੋਗੇ?
ਦੇਖੋ, ਸਵਾਲ ਇਹ ਹੈ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਸਰਕਾਰ ਚਾਹੇ ਕੇਂਦਰ ਦੀ ਹੈ, ਚਾਹੇ ਸਟੇਟ ਦੀ ਹੈ, ਦੋਨੇ ਸਰਕਾਰਾਂ ਕਿਸਾਨਾਂ ਦੀ ਜ਼ਮੀਨ ਦੇ ਉੱਤੇ ਆਪਣੇ ਆਪਣੇ ਢੰਗ ਨਾਲ ਵਾਰੋ-ਵਾਰੀ ਵਾਰ ਕਰਦੀਆਂ ਨੇ ਔਰ ਕਿਸਾਨਾਂ ਦੇ ਉੱਤੇ ਚੌਤਰਫਾ ਵਾਰ ਹੈ। ਜਿਸ ਤਰੀਕੇ ਦੇ ਨਾਲ 19 ਤਰੀਕ ਨੂੰ ਸਾਡਾ ਮੋਰਚਾ ਉਖੇੜਿਆ, ਉਹਨਾਂ ਦਾ ਰੋਸ ਅਜੇ ਲੋਕਾਂ ਦੇ ਅੰਦਰ ਸੀ ਵੱਡੀ ਪੱਧਰ ਤੇ, ਪਰ ਸਾਡੀ ਪੰਜਾਬ ਸਰਕਾਰ ਸ਼ਾਇਦ ਇੱਕ ਬਹੁਤ ਵੱਡਾ ਭਰਮ ਪਾਲ ਬੈਠੀ ਸੀ ਕਿ ਸ਼ਾਇਦ ਅਸੀਂ ਮੋਰਚਾ ਉਠਾਤਾ ਤੇ ਲੋਕ ਕੁੱਟ ਕੇ ਦਬਾਤੇ ਕਿਸਾਨ, ਤੇ ਹੁਣ ਜੇ ਲੋਕਾਂ ਦੀ ਜ਼ਮੀਨ ਖੋਹ ਲਾਂਗੇ ਤਾਂ ਸ਼ਾਇਦ ਲੋਕ ਨਾ ਉੱਠਣ। ਕਿਸਾਨ ਵਾਸਤੇ ਜ਼ਮੀਨ ਉਹਦੀ ਮਾਂ ਹੈ, ਕਿਸਾਨ ਦੀ ਇੱਜ਼ਤ ਹੈ। ਕਿਸੇ ਕੀਮਤ ਦੇ ਉੱਤੇ ਕਿਸਾਨ ਜ਼ਮੀਨ ਨਹੀਂ ਜਾਣ ਦਿੰਦਾ ਗਾ। ਇੱਕ ਓਰਾ ਜ਼ਮੀਨ ਦਾ ਭਰਾ ਨਾਲ ਰੌਲਾ ਪੈ ਜੇ ਤਾਂ ਭਰਾ ਦਾ ਕਤਲ ਕਰ ਦੇਣ ਵਾਲਾ ਬੰਦਾ ਸਰਕਾਰ ਨੂੰ ਜ਼ਮੀਨ ਦੇ ਵਿੱਚ ਪੈਰ ਕਿਵੇਂ ਰੱਖਣ ਦੇ ਦੂਗਾ? ਉਹ ਸਰਕਾਰ ਇੱਕ ਭੁਲੇਖਾ ਪਾਲ ਬੈਠੀ ਸੀ ਕਿ ਲੋਕਾਂ ਨੂੰ ਸ਼ਾਇਦ ਕੁੱਟ ਕੇ ਦਬਾਇਆ ਜਾ ਸਕਦਾ। ਇਹ ਉਹਨਾਂ ਦਾ ਭੁਲੇਖਾ ਅੱਜ ਤੁਹਾਡੇ ਸਾਹਮਣੇ ਨਿਕਲ ਰਿਹਾ ਹੈ, ਨਿਕਲ ਜੇਗਾ। ਔਰ ਜਿਹੜੀ ਇਹ ਲੜਾਈ ਹੈ, ਲੈਂਡ ਪੂਲਿੰਗ ਜਿਸ ਤਰੀਕੇ ਦੇ ਨਾਲ ਫ੍ਰੀ ਆਫ ਕਾਸਟ ਕਿਸਾਨਾਂ ਦੀ ਸਾਰੀ ਦੀ ਸਾਰੀ ਜ਼ਮੀਨ ਲੈਣ ਦਾ ਇੱਕ ਡਾਕਾ ਮਾਰਨ ਦੀ ਪਾਲਿਸੀ ਦੇ ਨਾਲ ਸਰਕਾਰ ਤੁਰ ਪਈ ਔਰ ਉਹਨੂੰ ਕਦੇ ਕਿਸਾਨ ਮਤਲਬ ਬਰਦਾਸ਼ਤ ਨਹੀਂ ਕਰਨਗੇ, ਤੇ ਕਿਸਾਨ ਜਥੇਬੰਦੀਆਂ ਆਪਦੇ ਕਿਸਾਨਾਂ ਦੇ ਨਾਲ ਖੜੀਆਂ ਹੈ। ਅੱਜ ਦੀ ਜਿਹੜੀ ਸਾਡਾ ਜਿਹੜੀ ਇਹ ਕਾਨਫਰੰਸ ਹੋ ਰਹੀ ਹੈ, ਇਸ ਮੇਨ ਇਸ਼ੂ ਇਹਦਾ ਲੈਂਡ ਪੂਲਿੰਗ ਔਰ ਸੈਕੰਡ ਜਿਹੜਾ ਭਾਰਤ ਸਰਕਾਰ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਲਈ ਪੂਰੀ ਉਤਾਵਲੀ ਹੈ, ਉਹਦੇ ਅਗੇਂਸਟ, ਔਰ ਜਿਹੜਾ ਸਾਡਾ ਅੰਦੋਲਨ ਉਖੇੜਿਆ ਗਿਆ ਉਹਦੀਆਂ ਪੈਂਡਿੰਗ ਮੰਗਾਂ, ਜਿਵੇਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ, ਐਮਐਸਪੀ ਗਰੰਟੀ ਕਾਨੂੰਨ ਔਰ ਜਿਹੜਾ ਲੈਂਡ ਐਕੁਜੀਸ਼ਨ ਐਕਟ ਜਿਹਨੂੰ ਅੱਜ ਬਾਈਪਾਸ ਕੀਤਾ ਜਾ ਰਿਹਾ, ਲੈਂਡ ਪੂਲਿੰਗ ਲੈਣ ਦੀ, ਉਹ ਲੈਣ ਦਾ, ਲੈਣ ਦਾ, ਉਹਨੂੰ ਪ੍ਰਭਾਵੀ ਰੂਪ ਦੇ ਵਿੱਚ ਕਾਇਮ ਰੱਖਣ ਲਈ, ਉਹਦੀ ਬਹਾਲੀ ਲਈ ਉਹ ਸਾਡੀ ਲੜਾਈ ਐਜ it is ਜਾਰੀ ਹੈ। ਅੱਜ ਇੱਥੋਂ ਅਸੀਂ ਇਹ ਵੀ ਮੈਸੇਜ ਦੇਵਾਂਗੇ ਕਿ ਅਸੀਂ 25 ਅਗਸਤ ਨੂੰ ਦਿੱਲੀ ਦੇ ਵਿੱਚ ਇੱਕ ਦਿਨ ਦਾ ਵੱਡਾ ਐਕਸ਼ਨ ਕਰਾਂਗੇ ਪ੍ਰੋਗਰਾਮ, ਔਰ ਉਹ ਲੈਂਡ ਪੂਲਿੰਗ ਨੂੰ ਲੈ ਕੇ ਤੇ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਸਾਡਾ 6 ਆਪਣਾ 16 ਅਗਸਤ ਦਾ।
ਹਾਈ ਕੋਰਟ ਦੇ ਵਿੱਚ ਵੀ ਸੁਣਵਾਈ ਹੈਗੀ ਹੈ ਇਸ ਮਾਮਲੇ ਦੀ।
ਦੇਖੋ, ਮੈਂ ਜਿਹੜੀ ਬੇਨਤੀ ਕਰਦਾ ਕਿ ਸਾਡਾ 16 ਅਗਸਤ ਦਾ ਇਸ ਚੀਜ਼ ਨੂੰ ਲੈ ਕੇ ਪ੍ਰੋਗਰਾਮ ਬਾਬਾ ਬਕਾਲਾ ਵੀ ਰੱਖਿਆ ਹੋਇਆ ਹੈ ਔਰ ਬਾਰ-ਬਾਰ ਮਤਲਬ ਪੂਰੇ ਭਾਰਤ ਦੇ ਵਿੱਚ ਸਾਡੇ ਪ੍ਰੋਗਰਾਮ, ਐਕਸ਼ਨ ਪ੍ਰੋਗਰਾਮ ਦਿੱਤੇ ਨੇ। ਜਿਹੜੀ ਤੁਸੀਂ ਗੱਲ ਕਹੀ ਹੈ ਕਿ ਸੁਪਰੀਮ ਹਾਈ ਕੋਰਟ ਦੇ ਵਿੱਚ ਇਹਦੀ ਸੁਣਵਾਈ ਦੀ, ਹਾਈ ਕੋਰਟ ਕੀ ਕਰਦਾ ਹੈ ਇਹ ਵੱਖਰੀ ਗੱਲ ਹੈ। ਹਾਈ ਕੋਰਟ ਦੇ ਸਹਾਰੇ ਜਾਂ ਇਹ ਹੋ ਸਕਦਾ ਹੈ, ਕਈ ਵਾਰੀ ਕੀ ਹੁੰਦਾ, ਜਦੋਂ ਆਪਣਾ ਅੰਦੋਲਨ ਚੱਲਦਾ ਸੀਗਾ ਖਨੌਰੀ ਬਾਰਡਰ ਦੇ ਉੱਤੇ, ਸਰਕਾਰ ਨੇ ਆਪਣਾ ਹੀ ਬੰਦਾ ਸੁਪਰੀਮ ਕੋਰਟ ਦੇ ਵਿੱਚ ਖੜਾ ਕਰਕੇ ਇਹ ਕਹਾਤਾ ਕਿ ਜੀ ਡੱਲੇਵਾਲ ਦੀ ਸਿਹਤ ਦਾ ਧਿਆਨ ਰੱਖਿਆ ਜਾਏ, ਔਰ ਉਹ ਬੰਦਾ ਜਦੋਂ ਡੱਲੇਵਾਲ ਦੀ ਸਿਹਤ ਖਰਾਬ ਹੁੰਦੀ ਸੀ ਉਦੋਂ ਤਾਂ ਡੱਲੇਵਾਲ ਦਾ ਪਤਾ ਲੈਣ ਆਇਆ ਨਹੀਂ, ਲੇਕਿਨ ਸੁਪਰੀਮ ਕੋਰਟ ਚਲਿਆ ਗਿਆ ਭੱਜ ਕੇ। ਕੌਣ ਸੀ? ਸਰਕਾਰ ਦਾ ਬੰਦਾ। ਸਰਕਾਰ ਦੀ ਇੱਕ ਕੋਸ਼ਿਸ਼ ਹੋ ਸਕਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਹਾਈ ਕੋਰਟ ਤੋਂ ਮਾੜੀ ਮੋਟੀ ਉਹਦੇ ਤੇ ਸਟੇ ਲਵਾ ਕੇ ਲੋਕਾਂ ਨੂੰ ਸ਼ਾਇਦ ਸ਼ਾਂਤ ਕਰ ਲਈਏ, ਲੇਕਿਨ ਲੋਕ ਉਨੀ ਦੇਰ ਤੱਕ ਟਿਕ ਕੇ ਨਹੀਂ ਬੈਠਣਗੇ ਜਿੰਨੀ ਦੇਰ ਤੱਕ ਸਰਕਾਰ ਇਹ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਨਹੀਂ ਕਰਦੀ।
ਅੱਜ ਸੀਐਮ ਨੂੰ ਵੀ ਸੱਦਿਆ ਗਿਆ ਸੀਗਾ ਜੀ, ਖਾਸ ਕਰਕੇ ਕਿਸਾਨਾਂ ਨਾਲ ਇੰਟਰੈਕਟ ਕਰਨ ਲਈ।
ਕੱਲ
ਆ ਜਾਣ ਸੀਐਮ, ਦੇਖ ਲੈਣ। ਅੱਜ ਸਾਡਾ ਮਨਸ਼ਾ ਇਹ ਹੈ ਕਿ ਸੀਐਮ ਸਾਹਿਬ ਕਦੇ ਕਿਸੇ ਹਾਲ 'ਚ 150 ਬੰਦਾ ਇਕੱਠਾ ਕਰ ਲੈਂਦੇ ਆ, ਕਿਤੇ 200 ਬੰਦਾ ਇਕੱਠਾ ਕਰ ਲੈਂਦੇ, ਕਿਤੇ 500, ਕਿਤੇ 1000 ਵੀ ਕਰ ਸਕਦੇ ਆ। ਸੀਐਮ ਹੈ ਨਾ, ਅਕਸਰ ਉਹਦੀ ਪੋਲੀਟੀਕਲ ਪਾਰਟੀ ਹੈ, ਉਹ ਕਰ ਸਕਦਾ ਹੈ, ਲੇਕਿਨ ਉੱਥੇ ਲੋਕਾਂ ਤੋਂ ਹੱਥ ਖੜੇ ਕਰਵਾਉਂਦੇ ਨੇ। ਅੱਜ ਲੋਕਾਂ ਦੇ ਇਸ ਇਕੱਠ ਦੇ ਵਿੱਚੋਂ ਅਸੀਂ ਲੋਕ ਦੱਸਣਗੇ ਕਿ ਇਸ ਲੈਂਡ ਪੂਲਿੰਗ ਪਾਲਿਸੀ ਦੇ ਹੱਕ 'ਚ ਨੇ ਜਾਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਨੇ। ਅੱਜ ਇੱਥੋਂ ਮਤਲਬ ਸਾਰਾ ਅਸਲੀ ਕਲੀਅਰ ਹੋ ਜਾਊਗਾ।
ਸਰ, ਲੱਗਦਾ ਪੰਜਾਬ ਤੋਂ ਇਲਾਵਾ ਜਿਸ ਤਰ੍ਹਾਂ ਹਰਿਆਣਾ ਜਾਂ ਹੋਰ ਜਥੇਬੰਦੀਆਂ ਵੀ ਆ ਰਹੀਆਂ ਨੇ ਸਮਰਥਨ ਦੇਣ ਵਾਸਤੇ?
ਮੈਂ ਦੱਸਾਂ ਜੀ, ਹਮਲਾ ਹੀ ਚੌਤਰਫਾ ਹੈ, ਇਕੱਲੇ ਪੰਜਾਬ ਤੇ ਨਹੀਂ, ਹਰਿਆਣੇ ਵਾਲਿਆਂ ਦੀ ਵੀ ਕੱਲ ਮੈਂ ਖਬਰ ਸੁਣ ਰਿਹਾ ਸੀ ਵੀ ਉੱਥੇ ਵੀ ਕੁਛ ਇਹੋ ਜਿਹਾ ਕੁਛ ਕਰ ਰਹੇ ਆ। ਸਾਡੀ ਮੀਟਿੰਗ ਚੱਲ ਰਹੀ ਸੀ, ਰਾਜਸਥਾਨ ਵਾਲੇ ਲੀਡਰਾਂ ਨੇ ਦੱਸਿਆ ਕਿ ਰਾਜਸਥਾਨ ਦੇ ਵਿੱਚ ਵੀ ਚੂਰੂ ਦਾ ਇਲਾਕਾ ਜਿਹੜਾ ਉਹਨਾਂ ਨੇ ਲੈ ਲਿਆ। ਤਾਮਿਲਨਾਡੂ ਦੇ ਏਰੀਏ ਦੇ ਸਾਡੇ ਲੀਡਰ ਸਾਹਿਬਾਨ ਆਏ ਅੱਜ, ਉਹਨਾਂ ਨੇ ਵੀ ਦੱਸਿਆ ਵੀ ਸਾਡੇ ਵੀ ਲੈਂਡ ਪੂਲਿੰਗ ਹੋ ਰਹੀ ਹੈ। ਕਰਨਾਟਕਾ ਦੇ ਵਿੱਚ ਪਹਿਲਾਂ ਹੀ ਐਜੀਟੇਸ਼ਨ ਆ ਜਿਹੜਾ ਲਗਾਤਾਰ 3 ਸਾਲ ਤੋਂ ਇਹ ਤੇ ਚੱਲ ਰਿਹਾ ਹੈ। ਤੋ ਇਹਦਾ ਮਤਲਬ ਇਹ ਹੈ ਕਿ ਇਨਡਾਇਰੈਕਟ ਢੰਗ ਦੇ ਨਾਲ ਜ਼ਮੀਨ ਸਾਥੋਂ ਲੈਣੀ ਹੈ।
ਪੱਕਾ ਪੱਕਾ ਮੋਰਚਾ ਕੋਈ ਅਗਲਾ?
ਇਹ ਡੱਲੇਵਾਲ ਸਾਹਿਬ ਹੁਣ ਪੱਕਾ ਮੋਰਚਾ
ਹਾਂ, ਦੇਖੋ, ਸਮਾਂ ਇਹ ਹੈ ਕਿ ਹਾਲਾਤ ਦੱਸਣਗੇ। ਅਗਰ ਸਰਕਾਰ ਬਜ਼ਿੱਦ ਰਹੀ, ਪੱਕਾ ਮੋਰਚਾ ਲਾਉਣਾ ਪਿਆ ਤੇ ਕਿਉਂ ਨਹੀਂ ਲਾਵਾਂਗੇ ਜੀ? ਅਸੀਂ ਆਪਦਾ ਕਿਸਾਨ ਬਚਾਉਣਾ, ਕਿਸਾਨ ਬਚਾਉਣ ਦੇ ਲਈ ਸਾਡੀ ਲੜਾਈ ਹੈ ਜਾਰੀ ਰਹੇਗੀ।
ਧੰਨਵਾਦ।
ਬਹੁਤ।
ਦੇ ਵਿੱਚ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਹੈ।
देखो, सरकारों की एक साजिश चल रही है और लोगों द्वारा चुनी गई सरकारें हैं, वो कॉरपोरेट घरानों के साथ मिलके किसानों की ज़मीन छीनने का षड्यंत्र रच रही हैं और उसी के तहत अलग अलग योजनाओं के नाम पे अलग अलग राज्यों में किसानों की ज़मीनों की लूट चल रही है। पूरे देश का किसान इस ज़मीनों की लूट के खिलाफ एकजुट हो चुका है और कंधे से कंधा मिला के ऐसी नीतियों के खिलाफ लगातार बड़ा आंदोलन किया जाएगा। और आज जोधा में जो ये महापंचायत आयोजित करी जा रही है संयुक्त किसान मोर्चा गैर राजनीतिक के आह्वान पे आदरणीय सरदार जगजीत सिंह डल्लेवाल जी के नेतृत्व में, ये इस लैंड पुलिंग पॉलिसी के खिलाफ एक बड़े महा आंदोलन का बिगुल बजाया जा रहा है और लगातार ये आंदोलन आगे बढ़ता जाएगा।
तो क्या
पर एसकेएम अलग से प्रोटेस्ट कर रहा है, वो 24 को अपना इकट्ठ कर रहा है, पर इधर सिद्धूपुर यूनियन अलग कर रही है। क्या लगता है किसान अलग अलग क्यों है इस मामले में?
देखिए, सभी किसान एकजुट हैं और सारे किसानों की भावना है कि वो लैंड पूलिंग पॉलिसी के तहत अपनी एक इंच जमीन भी सरकार को नहीं लेने देंगे और पूरा प्रदेश का, पूरे देश का किसान एकजुट हो रहा है और सारे मिलजुल के सरकार को इस योजना से पीछे हटाएंगे।
सर, हाई कोर्ट में भी आज सुनवाई है, क्या लगता है क्या पंजाब के जो किसान हैं उनके पक्ष में कोई फैसला है?
देखिए, वो तो माननीय कोर्ट अब क्या निर्णय लेता है वो उसके बाद ही पता लगेगा, उस पर अभी कोई टिप्पणी करना मुझे लगता है ठीक नहीं रहेगा। लेकिन किसानों का स्टैंड क्लियर है, किसान संगठनों का स्टैंड बिल्कुल क्लियर है, अपनी ज़मीन पे किसी भी सरकार को, किसी भी कंपनी को पैर नहीं रखने देंगे।
जैसे दिल्ली में मोर्चा लगा था, लगता है अगर वैसा लगाना पड़ा तो पंजाब में भी लग सकता है आने वाले दिनों में।
देखिए, सब लोग, सारे किसान एकजुट हैं और पूरी मजबूती से इस योजना के खिलाफ लड़ाई लड़ी जाएगी।
अभी उन्हें।